ਹਾਂਜੀ ਮਿੱਤਰੋ, ਕੀ ਹਾਲ ਚਾਲ? ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ।
ਹਾਂਜੀ, ਵਲੌਗ ਬਣਿਆ ਨਹੀਂ ਯਾਰ, ਬਹੁਤ ਦਿਨ ਹੋ ਗਏ ਸੀਗੇ। ਪੁਰਾਣਾ ਵਲੌਗ ਪਿਆ, ਕਈ ਦਿਨ ਪਹਿਲਾਂ ਦੀਆਂ ਕਲਿੱਪਾਂ ਸੀਗੀਆਂ, ਤੇ ਅੱਜ ਵਲੌਗ ਉਹੀ ਅਪਲੋਡ ਕਰ ਰਹੇ ਹਾਂ। ਤੇ ਬਾਕੀ ਤੁਸੀਂ 10 ਤਰੀਕ ਤੋਂ ਲਗਾਤਾਰ ਵਲੌਗ ਆਉਣਗੇ।
ਬਣੇ ਰਹੋ, ਬਣੇ ਰਹੋ।
ਹੇਮਕੁੰਟ ਸਾਹਿਬ ਜਾ ਰਹੇ ਹਾਂ ਆਪਾਂ। ਡੇਲੀ ਵਲੌਗ ਪਾਵਾਂਗੇ, ਸਾਰਾ ਕੁਝ ਦਿਖਾਵਾਂਗੇ, ਕਿੱਥੇ ਰਹਾਂਗੇ, ਕਿੰਨੇ ਕਿਲੋਮੀਟਰ ਡੇਲੀ ਜਾਣਾ। ਤੇ ਬਾਕੀ ਅਸੀਂ ਪਜ਼ਲ ਹੋ ਰਹੇ ਹਾਂ ਵੀ ਹੇਮਕੁੰਟ ਸਾਹਿਬ ਸਕਾਰਪੀਓ ਲੈ ਕੇ ਜਾਈਏ ਕਿ ਬਲੈਰੋ ਲੈ ਕੇ ਜਾਈਏ। ਤੇ ਤੁਸੀਂ ਕਮੈਂਟ ਕਰਿਓ, ਸਾਨੂੰ ਦੱਸਿਓ ਵੀ ਕਿਹੜੀ ਗੱਡੀ 'ਚ ਚੱਲੀਏ ਹੇਮਕੁੰਟ ਸਾਹਿਬ।
ਆਹ ਨਾ ਲੈ ਕੇ ਚੱਲੀਏ, ਆਹ ਨਾ ਲੈ ਕੇ, ਆਹ ਨਾ ਲੈ ਕੇ ਚੱਲੀਏ ਜੀ।
ਹਾਂ, ਇਹ ਲੈ ਚੱਲਦੇ ਹਾਂ ਸ਼ਹੀਦੀ, ਉੱਥੇ ਹੀ ਸਫ਼ਰ ਨਿਬੇੜ ਕੇ ਉੱਥੇ ਹੀ ਨਾ ਪਹਾੜ ਤੋਂ ਥੱਲੇ ਮਾਰਾਂਗੇ।
ਇਹਨੂੰ ਉੱਥੇ ਦਫਨਾਣਾ ਪਊਗਾ ਜੀ, ਟਰੇਸ ਦੇ ਕੇ, ਹਨਾ ਜੀ।
ਤੇ ਹਾਂ, ਤੇ ਬਾਕੀ ਮਿਲਦੇ ਹਾਂ, ਦੇਖੋ ਅੱਗੇ, ਚੈੱਕ ਕਰੋ ਵਲੌਗ ਮਿੱਤਰੋ।
ਚੱਕਦਾ ਬਾਅਦ ਤੇਰੀ
ਚੱਕ ਦੇ, ਚੱਕ ਦੇ, ਚੱਲ।
ਚੱਲਦੇ ਖੜ ਜਾ, ਚੱਕਰ ਹਜੇ ਘੱਟ ਬਣੇ ਨੇ।
ਲੈ ਰੇਸ ਦੇ ਥੋੜੀ।
ਪੂਰੇ ਬਣ ਜਾਂਦੇ। ਚੱਕ ਆ ਗਈ ਫੁੱਲ ਬਾਜ ਹੁਣ।
ਹੂੰ ਪਾਂਡੂ ਨਹੀਂ ਚੱਕਾ,
ਪਾਂਡੂ ਨਹੀਂ ਚੱਕਿਆ ਇਹ।
ਪਾਂਡੂ ਪਤਾ ਨਹੀਂ ਅੱਜ ਕਿਉਂ ਨਹੀਂ ਚੱਕਦਾ ਟਰੈਕਟਰ, ਕੀ ਹੋ ਗਿਆ ਮੇਰਾ ਸਾਲਾ ਪਾਂਡੂ ਅੱਜ। ਅੱਗੇ ਉਹਦੀ ਚ ਚੱਕ ਲੈਂਦਾ ਜੰਮਿਆ, ਅੱਜ ਜਮੀ ਚੱਕਦਾ ਪਾਂਡੂ।
ਮੈਨੂੰ ਲੱਗਦਾ ਵੀਡੀਓ ਲਾਉਣੀ ਭੁੱਲ ਗਿਆ ਪਹਿਲਾਂ। ਲਾਈ ਤੀ ਪਹਿਲਾਂ ਮੈਂ ਵੀਡੀਓ ਲਾਉਣੀ ਭੁੱਲ ਗਿਆ ਸੀ।
ਮੈਂ ਭੁੱਲ ਗਿਆ।
ਹੂੰ
ਜਦ ਦੁਬਾਰਾ ਚੱਕ ਕੇ ਚੱਲ ਚੱਲ ਚੱਲ।
ਚੱਕ ਹੋ ਗਈ ਫੁੱਲ ਬਾਜ ਹੁਣ ਤੇ।
ਕਹਾਂ ਚੱਕਦਾ ਪਾਂਡੂ,
ਵਧੀਆ ਜੀ। ਹਾਂ।
ਕਿਉਂ ਜੋ ਮੈਂ ਹੋਰ ਚੱਕੀਏ
ਚੱਕ ਦੇ।
ਤੂੰ ਚੱਕ ਕੇ ਦੇਖ ਇਹ ਤੂੰ ਕਰੀ ਕਾਣਾ
ਸਾਤੋਂ ਨਹੀਂ ਹੁੰਦਾ ਬਾਈ।
ਜੁੰਮਾ ਕਿੱਥੋਂ ਚ ਚੱਕੂ ਜੁੰਮਾ।
ਮੂੰਹ ਲਗਾਉਣੀ ਤੂੰ ਬੁੜੀਆਂ ਐ ਤੰਗ ਗਈਆਂ
ਨਹੀਂ ਹੁੰਦਾ ਨਹੀਂ।
ਸੰਗਦਾ
ਤੇਰਾ ਐ ਕਰਦਾ।
ਚੱਲ ਲਕੋਣਾ ਤਾਂ ਦੋਣੀ ਹੈ।
ਸੇਬੂ ਬਸ ਪੱਤਰ ਨਾ ਟੁੱਟ ਜੇ।
ਚੱਕ ਪੱਤਰ ਨਹੀਂ, ਟਮਾਟਰ ਹੀ ਕਿਵੇਂ ਉਹ ਕਰ ਦੂੰ।
ਐ ਪੁੱਤਾਂ ਤੋੜਨਾ ਹੁੰਦਾ ਸੇਬੂ।
ਹੋਰ ਸੇਬ ਕਾ
ਟਮਾਟਰ ਹੀ ਐ ਨਹੀਂ ਉਹ ਕਰਦਾ, ਟਮਾਟਰ ਦਾ ਰੇਸ ਦੇ ਕੇ ਜਮਕਾ ਦੁੱਗਣਾ ਚ ਚੱਕਦਾ ਹੋਰ ਉਹ ਵੀ ਹਾਂ, 2500 ਚੱਕਰ ਕਹਿੰਦੇ ਉਹੀ ਨਹੀਂ ਹੁੰਦਾ।
ਹਾਂ, 2500 ਚੱਕਰ ਆ।
ਜਿੰਮਾ ਕਿਵੇਂ ਸੰਗੀ ਜੀ ਇਹਨਾਂ ਹੁਣ ਠੰਡਾ ਪੀ ਲਾ।
ਹਾਂ
ਜੁੰਮੇ ਦਾ ਤਾਂ 2000 ਹੀ ਹੈ ਸਾਰਾ,
ਆ ਲੈ ਬਲੌਗ ਬਣਦਾ ਹੁਣ ਬੋਲ। ਉਹ ਤਾਂ ਫੋਨ ਕਰਦਾ ਸੀਗਾ ਮੈਂ ਘਰੇ ਆਉਣਾ।
ਲੈ ਫੜ।
ਜੁੰਮੇ ਦਾ ਤਾਂ 200 ਚੱਕਰ ਹੀ ਹੈ। 2500 ਚੱਕਰ ਨਾਲ ਕਿੱਥੇ ਰਲ ਕੇ
ਦੇਖ ਰਹੇ ਆ ਵੀ ਕਿਵੇਂ ਬਣਾਉਣਾ ਬਲੌਗ।
ਅੱਬੇ ਉਹ ਬੰਦੇ ਨੂੰ ਮਿਲੋ, ਇਹ ਓਪੀ ਸੰਗਰੂਰ ਦਾ ਸੈਕਟਰੀ ਆ ਤੇ ਸਾਰਾ ਇਹੀ ਸਾਂਭਦਾ ਦਾ ਕੰਮਕਾਰ, ਜਿਹੜੀ ਪੇਮੈਂਟ ਆਉਂਦੀਆਂ ਨੇ।
ਚੱਲ ਕਰੀਏ। ਮੂੰਹ ਉੱਤੇ ਜਾਂਦੀ ਹੁੰਦੀ ਤੀ।
ਬਾਬਾ ਇਹ ਜੁੰਮਾ, ਇਹ ਬਾਬਾ
ਜੰਮਿਆ ਹੌਲੀ ਹੱਥ ਦੰਦ ਲਵਾਏ ਚੱਕੇ ਗਿਆ।
ਓ ਯਾਰ।
ਸਾਡੀ ਕਰਾ ਦੇਂਗੇ ਪ੍ਰਮੋਸ਼ਨ ਉਹ ਤੋਂ ਫ੍ਰੀ ਚ ਕਰ ਦੂ ਕਿ ਪੈਸੇ ਲੂ? ਉਹ ਤਾਂ ਇਹਦੀ ਪ੍ਰਮੋਸ਼ਨ ਪੈਸੇ ਲਈ ਕਰਦੇ ਰਹੇ ਰਿਹਾ ਓਏ।
ਹੋਰ
ਤੂੰ ਸਾਨੂੰ ਦੱਸਦਾ, ਅਸੀਂ ਫ੍ਰੀ ਚ ਕਰਾਉਂਦੇ ਉਹ ਤੋਂ।
ਪੈਸੇ ਲਈ ਗਏ ਤੂੰ ਯਾਰ।
ਦੇਖ ਲਾ ਕਿੰਨੇ ਰੁਪਏ ਦਿੱਤੇ ਨੇ ਉਹਨੂੰ, ਸਹੀ ਦੱਸੀ।
ਕਿਹਨੂੰ?
ਓਪੀ ਨੂੰ।
ਉਹ ਪਿੰਨੂ ਨਹੀਂ ਦਿੱਤਾ ਕੁਛ ਵੀ।
ਹਾਂ, ਹੋਰ ਕਿਹੜੇ ਨੂੰ?
ਉਹ ਦੂਜੇ ਦਾ।
ਦੂਜਾ ਕਿਹੜਾ ਉਹ?
ਅਰਸ਼ਾ ਕੀ ਨਾਮ ਉਹਦਾ?
ਜੱਸ ਜੁੱਸ।
ਮੇਰਾ ਸਾਲਾ ਇੱਥੋਂ ਲਿਆ ਕਰੇ ਪੈਸੇ ਬਣਾ ਕੇ ਉੱਥੇ ਬਾਏ ਕਰ, ਮੈਂ ਉਹ ਕਰਿਆ ਕਰੇ ਕਲੈਬ ਕਰ ਲਓ, 500 ਰੁਪਏ ਲੈ ਆਵਾਂਗੇ, ਉਹ ਕਹਿ ਕਰਨ।
ਵਾਪਸ ਲੈ ਲਈਏ। ਜਾ ਤੇਰੇ ਉਹਨਾਂ ਦੇ ਮੂੰਹ ਹੈਗੇ ਨੇਗੇ ਬਣਾਏ, ਦੱਸ ਤੂੰ। ਚੇਤਰਾਂ ਚ ਲੈ ਲੈਣ ਫੋਲੋਅਰ, ਗਾਲਾਂ ਤਾਂ ਉਹਨਾਂ ਨੂੰ 100 ਪਾਉਂਦਾ ਦਿੰਦਾ ਅਗਲਾ ਥੱਲੇ ਕਿ ਕਮੈਂਟ ਵੀ ਪੜ੍ਹ ਲਿਆ ਕਰੋ ਮਾੜੇ ਮੋਟੇ।
ਹੂੰ।
ਹੋਰ ਪੰਜ ਵਾਰ ਤਾਂ ਵਿੱਚ ਆ ਲੈਣਾ ਕੀਲ ਕੀਲ ਕੇ। ਸਹੀ ਗੱਲ ਆ ਨਾ?
ਅਜੇ ਮੈਂ ਸੰਗੀ ਸੰਗੀ
ਜੁੰਮੇ ਦਾ ਠੰਡਾ ਮਾਰੇ ਆ ਗਿਆ ਸੀ ਬਾਬਾ ਉਹ ਜੁੰਮਾ।
ਮੇਰਾ ਸਾਲਾ ਬਾਂਦਰ ਵਾਂਗੂ ਹੱਸਦਾ।
ਲਓ ਜੀ, ਜੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੋਵੇ ਜੁੰਮੇ ਦੀ ਆਈਡੀ ਤੇ ਡੀਐਮ ਕਰੋ। ਕੀ ਆਈਡੀ ਕੀ ਆ? ਲਵੀ, ਲਵੀ ਕਿੰਨਾ?
778। ਫੋਟੋ ਵਾਲਾ ਮੁੰਡਾ।
ਲਵੀ 7 ਕਿੰਨਾ ਦਾ?
ਫੋਟੋ ਵਾਲਾ ਮੁੰਡਾ।
ਫੋਟੋ ਵਾਲਾ ਮੁੰਡਾ। ਇਹ ਸਿਰਾ ਵੀਡੀਓ ਵੂਡੀਓ ਐਨ ਸਿਰਾ ਪਾਉਂਦਾ ਜੀ।
ਮੜਾ ਐ
ਆ ਮੈਂ ਕਹਿਣਾ ਇੱਧਰ ਤੁਰ ਕੇ ਆ, ਮੈਂ ਕਹਿਣਾ ਇੱਧਰੋਂ।
ਲੱਭੜੇ ਪਿਆ ਯਾਰ। ਬਸ।
ਇਹਦਾ ਕੈਮਰਾ ਬਹੁਤ ਵਧੀਆ, ਇਹਦਾ ਬੰਦੇ ਨੂੰ ਹੀ ਗੋਰਾ ਕਰ ਦਿੰਦਾ।
ਕੱਪੜੇ ਤਾਂ ਨਹੀਂ ਕਰਦਾ ਗੋਰੇ।
ਨਾਲੇ ਹੁਣ ਆਏ ਆ ਚਾ ਜਿਹੜਾ ਬਾਕੀ ਦਾ ਗੱਲਾਂ ਦੀ ਗੱਲਾਂ, ਜਿਹੜੇ ਚੋਰੀ ਚੋਰੀ ਵਾਲੇ ਕੰਮ 'ਚ ਛੱਡ ਦੇ। ਨਹੀਂ
ਕਾਏ ਕੰਮ ਕਹੀ ਜਾਂਦਾ ਯਾਰ।
ਤੂੰ ਕਹਿ ਫਿਰ।
ਨਹੀਂ ਛਾਤੀ ਨਹੀਂ, ਤੇਰੇ ਛਾਤੀ 'ਚ ਲੱਤਾਂ ਪੈੜ ਗਈ ਆ ਹੈ ਗੱਲ।
ਕਰਦਾ ਤਾਂ ਨਹੀਂ ਇਹ ਜੰਮਾ ਨਹੀਂ ਇਹ ਕੰਮ।
ਉਹਦਾ ਬੰਦਾ ਘੈਂਟ ਆ ਯਾਰ, ਘੈਂਟ ਆ ਇਹਨਾਂ।
ਜੰਮਾ ਕਹਿੰਦਾ ਜੇ ਮੈਂ ਚੋਰੀ ਕਰਦਾ ਫੜ ਲਿਆ ਜਾਂ ਕਿਸੇ ਦੇ ਕੰਮ, ਕਹਿੰਦਾ ਮੈਂ ਸਪਰੇਅ ਪੀ ਕੇ ਮਰ ਜੂੰਗਾ ਨਾ। ਕਹਿੰਦਾ ਜੰਮਾ ਬੋਲਦਾ ਸੀ।
ਹੈ ਓਏ, ਜੇ ਨਹੀਂ ਪੀਊਗਾ ਅਸੀਂ ਧੱਕੇ ਨਾਲ ਪਿਆਵਾਂਗੇ ਫਿਰ ਇਹਨੂੰ।
ਮੈਂ ਜਵਾਨ ਕੀਤੀ ਕਹਿੰਦਾ।
ਜਵਾਨ ਹੈ,
ਐਂ ਕਰੋ, ਆ ਗੱਡੀ ਐ ਚ ਵੜੋ ਹਾਂਜੀ ਚ।
ਹਾਂ।
ਵਾੜ ਲੈਨੇ ਆ।
ਤੂੰ ਤੇ ਚੜ ਜੀ ਨਾ।
ਤੈਨੂੰ ਉੱਤੇ ਬਿਠਾਵਾਂ, ਖੜਾਵਾਂਗੇ ਖੜਾਵਾਂਗੇ, ਛੱਤ ਤੇ ਖੜਨਾ ਪਊਗਾ, ਹੱਥ ਨਹੀਂ ਪਾਉਣਾ ਫਿਰ, ਠੀਕ ਹੈ?
ਉੱਤੇ ਚੜ ਕੇ
ਕਿੱਲੇ ਬੋਲ।
ਕੀ ਗੱਡੀ ਤੋਂ ਚਲਾਏਗਾ ਯਾਰ?
ਗੱਡੀ ਜਿਹੜਾ ਮਰਜ਼ੀ ਚਲਾਵੇ ਤਾਂ ਉੱਤੇ ਖੜਨਾ ਹੈ ਉਹਦੇ ਗੱਡੀ ਦੇ ਬਿਨਾਂ ਹੱਥ ਪਾਏ।
ਨਾ ਤੂੰ ਚਲਾ ਲਈ।
ਖੜਤਾ ਜਾਊਂਗਾ ਪਰ ਊਂ ਨਾ ਦੇਖਦੇ ਤਾਂ ਨਹੀਂ।
ਹਾਂ ਲੈ, ਉਹ ਤਾਂ ਹੁਣ ਤੇਰੇ ਲੱਤਾਂ ਨੇ ਭਾਰ ਝੱਲਣਾ ਵੀ ਕਿਵੇਂ ਖੜਨਾ। ਉਹ ਤੂੰ ਉਹਦੇ ਲਈ ਵੀ ਜਾ ਕੇ ਆਇਆ ਦੀ ਹਨਾ, ਉਹ ਜਿਹੜਾ ਬਾਲ ਜੇ ਰੰਗ ਦਾ ਭੈਣ ਦਾ ਕਿਹੜਾ ਬੂਬਰ ਆ, ਕਿਹੜਾ ਉਹਦੀ ਉਹ ਨਾਈ ਆ ਹੈ।
ਸੁਸਾਈਡ ਬੂਬਰ, ਸੁਸਾਈਡ ਬੂਬਰ।
ਹਾਂ, ਉਹਦੇ ਲਈ ਵਾਲ ਕਟਾ ਕੇ ਆਇਆ ਦੀ ਇਹ।
ਮਤਲਬ
ਆਪਾਂ ਤਾਂ ਗੱਪੇ ਐ ਨਹੀਂ ਪਤਾ ਹੁਣ ਸ਼ਿਮਲੇ ਸ਼ੁਮਲੇ ਕਣੀ ਕੱਢਦੇ ਆ ਦੂਰ। ਪੈਸੇ ਹੈਗੇ ਨੇ ਮੇਰੇ ਤੇ ਗੱਲਾਂ ਲਵੇ।
ਹਾਂ।
ਮੇਰੇ ਤੇ ਗਿੱਲ ਗਿੱਲ ਨੂੰ ਵਾਧੂ ਦਾ ਵਿੱਚ ਭੈਣ ਤੋਂ ਦੇਖ ਤੂੰ ਦੇਈ ਜਾਂਦਾ।
ਤੂੰ ਬਣੀ ਬਾਬੇ
ਇਹ ਤਾਂ ਮਨਾਲੀ ਜਾਊਗਾ ਨਾ। ਸ਼ਿਮਲੇ ਤਾਂ ਅਸੀਂ ਜਾ ਆਏ ਆ, 2 ਮਹੀਨੇ ਤਾਂ ਹੋਏ ਨੇ ਜਾ ਕੇ ਆਇਆਂ ਨੂੰ।
ਗੱਲਾਂ।
ਦੇਖਿਆ ਨੀ ਤਾਂ ਫੋਟੋ ਸਾਡੀਆਂ?
ਉਹਦਾ ਪੁਰਾਣੀਆਂ ਹੋ ਗਈਆਂ ਯਾਰ।
ਅੱਜ ਤਾਂ ਲੇਹ ਲਦਾਖ ਨੂੰ ਜਾਣਾ ਹੁਣ।
ਜੁੰਮੇ ਨੂੰ ਮੇਰੇ ਲਈ ਭੇਜਿਆ ਕਰ ਰਿਹਾ ਸੀ, ਬਲੌਗ ਬਣਾਇਆ ਕਰਾਂਗੇ।
ਕਿਉਂ ਜੰਮੇ?
ਠੀਕ ਆ।
ਹੂੰ।
ਆਪਾਂ ਤੁਰਦੇ ਫਿਰਦੇ ਬਣਾ ਲਿਆ ਕਰਾਂਗੇ ਬਲੌਗ।
ਹਾਂ, ਇਹਨੂੰ ਮੈਂ ਲੈ ਜਾਣਾ ਹੇਮਕੁੰਡ ਸਾਹਿਬ ਲੈ ਜਾਣਾ।
ਇੱਕ ਉਹ ਲਿਆਵਾਂਗੇ ਘਮਾਉਣ ਵਾਲਾ।
ਕੀ ਓਏ?
ਉਹ ਹੁੰਦਾ ਵੀਡੀਓ ਬਣਾਉਣ ਵਾਲਾ।
ਹੇਮਕੁੰਡ ਸਾਹਿਬ ਚੱਲਣਾ ਮੇਰੇ ਨਾਲ?
ਹਾਂ।
ਹੈ ਓਏ, ਹੇਮਕੁੰਡ ਸਾਹਿਬ ਚੱਲਣਾ ਮੇਰੇ ਨਾਲ?
ਮੈਂ ਚੱਲਾਂਗੇ।
ਚੱਲ।
ਕੱਪੜੇ ਲੈ।
ਲਿਆਉਣਾ ਤਾਂ ਤੂੰ ਚੱਕ ਹੀ ਪਵੇਂਗਾ ਮੈਨੂੰ ਲੱਗਦਾ, ਜਿਹੜੇ ਹਿਸਾਬ ਦੀ ਉੱਥੇ ਉਹ ਆ।
ਕੀ ਬਰਫ?
ਬਰਫ਼ ਨਹੀਂ, ਬਾਟ ਵਾਲੀ ਆ ਤੁਰਨ ਦੀ। 40 ਕਿਲੋਮੀਟਰ ਤੁਰਨਾ ਪਊ ਪਹਾੜੀ ਤੇ।
ਕੋਈ ਨਾ, 100 ਰੁਪਈਆ ਦੇ ਦੀ, ਉਹ ਪਟਾਲੇ ਹੋਊਗਾ।
ਲੈ।
ਕਿਆ ਤੇ?
ਉਹ ਬੰਦੇ ਹੀ ਨਹੀਂ ਲਿਆਉਂਦੇ ਹੁੰਦੇ, ਬਿਠਾ ਕੇ ਹੀ ਲਿਆਉਂਦੇ ਹੁੰਦੇ ਨੇ, ਪਤਾ ਨੀ ਮਗਰ ਪਾ ਕੇ।
ਹਾਂ। ਤੂੰ ਗੋਰਖੇ ਲੈ ਕੇ ਚੜ ਜਾਏਗਾ? ਹਾਂ।
ਉਹ 100, ਉਹ ਪਤਾ ਕਿੰਨੇ ਚ ਜਾਊ?
ਗੌਰ ਮੈਨੂੰ ਲੈ ਕੇ ਚੜ।
ਪਤਾ ਕਿੰਨੇ ਚ ਜਾਊ ਉਹ ਜਿਹੜਾ ਚੱਕ ਕੇ ਚੜਦਾ ਹੁੰਦਾ?
ਕਿੰਨੇ ਚ?
ਪੈਂਦਾ ਹਜ਼ਾਰਾਂ ਚ ਜਾਂਦੇ ਨੇ, 15 20 ਕਿੰਨੇ ਦੇ ਨੇ?
ਹਾਂ, ਜਿਹੜੇ ਤਾਂ ਉਹ ਚਾਰ ਜਣੇ ਲੈ ਕੇ ਆਉਂਦੇ ਨੇ, ਉਹ ਇਹ ਨਹੀਂ ਪਤਾ 8-9 ਹਜ਼ਾਰ ਚ ਜਾਣ।
ਹਾਂ,
ਜਿਹੜਾ ਇੱਕ ਇਕੱਲਾ ਚੜੂਗਾ ਉਹ 3000 ਰੁਪਏ ਲਊ।
ਫਿਰ ਆਪਾਂ ਘਾਟਾਂਗਾ,
ਇਹਦਾ ਭਾਰ ਵੀ ਘੱਟ ਆ।
ਹੋਵੇ ਭਾਰ।
3000 ਰੁਪਇਆ ਦੇ ਦਾਂਗੇ ਆਉਣ ਜਾਣ ਦਾ।
ਅੱਛਾ, ਐਂ ਕਰ, ਤੂੰ ਇਕੱਲਾ ਤੁਰ ਕੇ ਚੜ ਜੀ ਇਕੱਲਾ ਆਪ, ਤੈਨੂੰ ਮੈਂ ਦੂੰ 3000।
ਹਾਂ,
ਚੱਕ ਓਏ।
ਨੈਣਾ ਨੈਣਾ ਜੇ ਦੇਵੀ ਜਿੰਨਾ ਹੁੰਦਾ ਹੈਗਾ।
ਤੂੰ ਆਪ। ਉਹ ਨੈਣਾ ਦੇਵੀ ਦਾ ਸਾਰਾ ਕਿਲੋਮੀਟਰ ਨਹੀਂ ਹੈਗੀ ਉੱਤੇ, 40 ਕਿਲੋਮੀਟਰ ਆ ਚੜਾਈ।
ਨੈਣਾ ਦੇਵੀ ਅਸੀਂ ਭੱਜ ਕੇ ਚੜਦੇ ਆ ਪਹਾੜੀਆਂ, ਜਾ ਕੇ ਦੇਖੀ ਸਾਡੇ ਨਾਲ ਤੇ ਤਾਂ ਭੱਜਿਆ ਨਹੀਂ ਹਨਾ।
ਫਿਰ ਉੱਥੇ ਵੀ ਚੜ ਜੀ।
ਸਾਈਕਲਾਂ ਤੇ ਓਏ। ਸਾਈਕਲ ਪਿੱਛੇ ਤੇ
ਇਹਦਾ ਸਟਿੰਗ ਪੀ।
ਵਾਹਣ ਚ ਨਾ ਭੱਜ ਕੇ ਦੇਖੀਏ ਆਪਾਂ।
ਆ ਜਾ,
ਚੱਲ।
ਇਹ
ਆ ਜਾ,
ਚੱਲ
ਪਿੰਕੇ ਜਰਗਣਾ ਰਿਹਾ
ਆ ਜਾ,
ਚੱਲ ਆ ਜਾ।
ਹੈਗਾ ਜੁੰਮੇ।
ਆ ਜਾ, ਆ ਜਾ।
ਚੱਲ ਚੱਲ, ਐਂ ਤਾਂ ਤੂੰ ਵੀ ਕੀ ਜਾਣੇਗਾ।
ਤੂੰ ਬੜਾ ਸੋਹਣਾ ਹੀ ਵੱਡਾ, ਠੀਕ ਹੈ, ਚਲਤੀ ਨਾਲ ਤੇ।
ਚੱਲ ਚੱਲ, ਸਾਡ ਨੂੰ ਕਬੱਡੀ ਖੇਡਣੀ ਆ।
ਦੱਸ, ਸਰੀਰ ਵੀ ਦਿਖਾਊਗਾ ਇਹ।
ਆ ਕੀ ਆ? ਚੱਲ ਲਾਸਟ ਦਿਖਾ ਸਰੀਰ, ਦਿਖਾ ਸਰੀਰ।
ਚਾ ਨੂੰ ਯਾਰ।
ਦਿਖਾ, ਕਮਜ਼ੋਰੀ ਹੈ ਮੇਰੇ ਸਾਲੇ ਤੈਨੂੰ।
ਤੇ ਤੇਰੇ ਭਾ ਦੇ ਸਿਕਸ ਪੈਕ ਨੇ, ਇਹਨੂੰ ਕਮਜ਼ੋਰੀ ਕਹਿੰਦੇ ਨੇ। ਨਹੀਂ ਕੀ ਹੋਇਆ?
ਨਹਿਰੂ ਦਾ ਮੁੰਡਾ ਆ ਗਿਆ ਕਹਿੰਦੇ। ਸਾਡਾ ਸੀ ਤਾਂ ਬਾਲਿਆਂ ਦਾ ਗਾ।
ਆ ਦੇਖ ਲਾ, ਆ ਦੇਖ ਲਾ ਕੀ ਕਹਿਣਾ।
ਕਿਹਦਾ ਮੁੰਡਾ ਗਿਆ?
ਨਹਿਰੂ ਦਾ ਕਰ ਲੈਣ ਦੇ ਫਿਰ ਤੇਰਾ ਪਿੰਡ ਦਾ।
ਇਹ ਤਾਂ ਉਹਦਾ ਹਜੇ ਗੋਲੀ ਲੈਤੀ ਹੋਣੀ ਬੀਪੀ ਵਾਲੀ। ਜਿਹੜਾ ਬੀਪੀ ਦਾ ਹੁੰਦਾ ਨਾ, ਉਹਨੂੰ ਤੂੰ ਖੇਲ ਚ ਪਿਆ ਹੁੰਦਾ।
ਬਲੱਡ ਵੱਧਦਾ ਮੇਰਾ।
ਸਹੀ ਗੱਲ ਹੈ ਨਾ? ਗੋਲੀ ਲੈ ਕੇ ਆਇਆ
ਬਲੱਡ ਹੈ।
ਕਿੱਧਰ ਜਾਂਦੇ ਓਏ?
ਮੈਨੂੰ ਪਤਾ, ਡਾਕਟਰ ਤੇ ਖੜਾ ਸੀ ਉਹ ਵੀ ਉਹਨੂੰ ਤੂੰ ਖੇਲ ਚ ਹੁੰਦਾ।
ਕੀ ਕਰਨਾ?
ਦੇਖ ਲੈ ਜੋ ਮੈਂ
ਦੁਪਹਿਰੇ ਭੈਣ ਤੇਰੇ ਕੀ ਕਰਨੇ ਇਹਨੂੰ?
ਪੱਕਾ ਇਹ ਕੋਈ ਕਾਰਾ ਕਰਨ ਜਾਂਦੇ ਨੇ।
ਹੈਂ? ਕੀ ਕਰਨੇ ਇਹਨੂੰ? ਹੈਂ?
ਨੰਗੇ ਪੈਰ, ਨੰਗੇ ਪੈਰ, ਨੰਗੇ ਪੈਰ ਯਾਰ, ਨੰਗੇ ਪੈਰ ਯਾਰ।
ਮੈਂ ਤਾਂ ਹੀ ਭੱਜੂਗਾ ਯਾਰ, ਮੈਂ ਤਾਂ ਹੀ ਭੱਜੂਗਾ ਯਾਰ। ਚੱਲ
ਉਹ ਖੰਭੇ ਨੂੰ ਹੱਥ ਲਾਉਣਾ।
ਚੱਲ ਚੱਲ, ਤੂੰ ਤਾਂ ਪਹਿਲੀ ਭੱਜ ਲਿਆ।
ਉਹ ਬਸ ਮੈਂ ਤੁਰਦਾ ਨਹੀਂ ਹੈਗਾ ਯਾਰ, ਮੈਂ ਮਿੱਟੀ ਪਾ ਦੂੰ ਯਾਰ।
ਚੱਲ
ਨੰਗੇ ਪੈਰ।
ਚੱਲ, ਉਹ ਮੇਰੇ ਤਾਂ ਉਹ ਕੰਡਾ ਵੱਜਿਆ। ਚੱਲ।
ਘੰਟਾ ਘੰਟਾ ਨਹੀਂ ਤਰ ਪਹਿਲਾਂ 1 2 3 ਉੱਧਰ ਦਾ ਹੀ ਜਾਂਦਾ ਯਾਰ ਕਰਕੇ।
ਸਾਲਾ ਠੀਕ ਰਿਹਾ ਵੀ ਮੈਂ ਤਾਂ ਹੋਆ।
ਕਰਤਾ ਉਹ ਨਾ।
ਵੀ ਸੱਜਣੋ, ਮੁੰਡੇ ਚੱਲੇ ਨੇ ਰੇਹ ਲੈਣ ਮੁਰਗੀਆਂ ਦਾ।
ਮੁਰਗੀਆਂ ਦਾ ਜੀ, ਮੁਰਗੀਆਂ ਦਾ।
ਕਹਿੰਦੇ ਭਰਤ ਬਾਈ ਦੀ ਵਾਹਣ 'ਚ ਰੇਹ ਪਾਉਣਾ ਹੈਗਾ ਵੀਰ। ਚੈੱਕ ਕਰੋ ਜੀ ਮੁੰਡੇ ਦੇ ਫੇਸ ਤੇ ਗਲੋ।
ਓਏ
ਓਏ ਫਕਾਰੇ ਮਾਰੀ ਜਾਂਦਾ, ਤੇਲ ਹੈਗਾ
ਐ ਨਹੀਂ, ਆਵਾਜ਼ ਹੀ ਐਵੇਂ ਹੈ, ਆਵਾਜ਼ ਹੀ ਹੈਗੀ।
ਇਹ ਟਰਬੋ ਲੱਗੀ ਹੈ, 65 ਨੰਬਰ ਟਰਬੋ ਲਾਈ ਹੋਈ ਆ ਜੀ, ਤਾਂ ਇਹ ਐ ਕਰਦਾਗਾ।
ਇਹ ਝੋਟਾ ਝੋਟਾ ਟਾਪੋ
ਅਗਲੇ ਸਾਲ ਇਹਨੂੰ ਤਿਆਰ ਕਰ ਦੇਣਾਗਾ।
75 ਹਾਰਸ ਪਾਵਰ। ਫਿਰ ਅਗਲੇ ਵਾਰ ਲੈ ਕੇ ਜਾਇਆ ਕਰਾਂਗੇ ਮੇਲਿਆਂ ਤੇ।
ਟਰਾਲੀਆਂ ਦੇ ਟਰਾਲੀ ਖਿੱਚ ਮੁਕਾਬਲੇ ਦੇ ਲੈ ਕੇ ਜਾਇਆ ਕਰਨ ਅਗਲੇ ਵਾਰ ਤੋਂ।
ਅਗਲੇ ਸਾਲ ਤੱਕ ਤੇ ਪਵਾ ਲਾਂਗੇ ਟਾਇਰ ਟੂਰ
ਘਰਦਿਆਂ ਨੂੰ ਘਰੇ 25,000 ਲੈ ਕੇ ਦੇ ਦੇਣਾ ਵੀ ਇਹਦੇ ਨਾਲ ਬਾਹ ਬਾਈ ਕਰ ਲਿਆ ਕਰੋ, ਠੀਕ ਆ? ਚੱਲਿਆ ਕਰਾਂਗੇ ਆਪਾਂ ਹੈਂ।
ਪੱਕਾ ਜੀ ਪੱਕਾ, ਜ਼ਰੂਰ।
911 ਵਾਲਿਆਂ ਦਾ ਫੋਨ ਆਇਆ ਸੀ, ਕਹਿੰਦੇ ਹਿੱਸਾ ਪਾਓ ਸਾਡੇ ਨਾਲ ਵੀ ਸਾਨੂੰ ਨਵਾਂ ਟਰੈਕਟਰ ਚਾਹੀਦਾ ਸੋਨਾਲੀਕਾ। ਤੇ ਮੁਰਗੀ ਫਾਰਮ ਨਹੀਂ ਲੱਭ ਰਿਹਾ ਭਾਈ ਓਏ, ਲੱਗਦਾ ਤਾਂ ਇਹੀ ਹੈ, ਬਾਕੀ ਚੋਬਰ ਗਿਆ ਹੋਇਆ। ਚੈੱਕ ਫੇਸ ਚੈੱਕ ਕਰੋ ਬਾਈ ਦਾ, ਇਹੀ ਆ, ਇਹੀ ਆ। ਬੁਲਾ ਫਿਰ ਬੰਦਾ, ਫਿਰ ਪਿੰਡ ਗਏ ਰੋਟੀ ਖਾਣ ਗਏ ਯਾਰ। ਲੈ ਜੀ ਬੰਦਾ ਨੂੰ ਗਲਤ ਲੈ ਆਇਆ, ਭੈਣ ਦਾ ਗਲਤ ਪਾਸੇ ਲੈ ਆਇਆ।
ਓਏ ਇਹ ਨਹੀਂ ਹੈਗਾ, ਮੈਂ ਇਹਦੇ ਮੁੰਡੇ ਨੂੰ ਫੋਨ ਲਾ ਕੇ ਪੁੱਛਿਆ, ਕਹਿੰਦਾ ਪੁੰਨਾਂ ਵਾਲੀ ਸੜਕ ਤੇ ਆ। ਕਹਿੰਦਾ ਉਹ ਵੀ ਪੁੰਨਾਂ ਵਾਲੀ ਕਾਇਲੇ ਦੇ ਲੱਡੇ ਵਾਲੀ ਸੜਕ ਤੇ।
ਹੁਣ ਕਿੱਥੇ ਜਾਣਾ? ਜਾ ਯਾਰ, ਹੁਣ ਵਾਪਸ ਜਾਣਾ ਪਊਗਾ। ਚਲੋ ਬੈਠ।
ਕਹਿੰਦਾ ਮੋੜ ਮੋੜ ਕਿੱਥੇ ਮੋੜੇਗਾ?
ਹਾਂ, ਡੈਡੀ ਨੂੰ ਕੱਲ, ਡੈਡੀ ਨੂੰ ਕੱਲ, ਹਾਂ ਡੈਡੀ ਨੂੰ।
ਮੋੜੇਗਾ?
ਬਾਬੇ ਉਲਝ ਗਿਆ ਕੰਮ ਤਾਂ,
ਹਾਂ, ਪੈਟਰੋਲ ਪੰਪ ਲੱਗਾ ਏ।
ਲੱਭ ਨਹੀਂ ਰਿਹਾ ਭਾਈ ਓਏ। ਤਿਰਛੀ ਜੀ ਮੁਰਗੀ ਜਿਹੜੀ ਪਈ ਕੈ ਭੱਠੇ ਵਾਲੀ, ਭੱਠੇ ਦੇ
ਹਾਂ ਹਾਂ, ਇੱਟ ਵਾਲੀ, ਇੱਟ ਵਾਲੀ, ਲਾਲ ਇੱਟ ਵਾਲੀ ਪਈ ਆ। ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ। ਲਾਲ ਇੱਟ ਵਾਲੀ।
ਦੀ ਸੰਗ ਤੇ ਕਿੱਥੇ ਆ ਗਏ? ਚੈੱਕ ਕਰੋ, ਕਹਿੰਦੇ ਬਥੇਰਾ ਮਾਡਲ ਵੇ।
ਜਲਸੂ ਨੂੰ ਚਿਕਨ ਚਿਕਨ ਕਰ ਦੇਣਾ ਅੱਜ ਤੇਰੇ ਲਈ ਚਿਕਨ ਬਣਾਉਂਗੇ।
ਅੰਸ਼ੂ ਚੱਕ ਲੈਗ ਪੀਸ, ਤੈਨੂੰ ਬਾਹਲੇ ਪਸੰਦ ਨੇ ਭਾਈ ਓਏ।
ਲੈਗ ਹੀ ਲੈਗ ਕਰਦਾ।
ਵਧੀਆ ਜਿਹਾ ਪੀਸ ਦੇਖ ਲੈ ਕਿਹੜਾ ਲੈਣਾ ਓਏ।
ਅੰਡੇ ਦੇਖੋ ਬਈ, ਅੰਡੇ ਹੀ ਅੰਡੇ।
ਆਂਡੇ ਕੀ ਕਰਨੇ ਨੇ ਤੂੰ, ਮੁਰਗਾ ਦੇਖ, ਮੁਰਗੀ ਕਲਗੀ ਚੱਕੀ ਬੈਠਾ ਹੋਵੇ, ਉਹਦੀ ਸਿਰੀ ਨੱਪਣੀ ਆਪਾਂ ਜਿਹਦਾ ਜਿਹੜਾ ਕਲਗੀ ਚੱਕੀ।
ਕਿਹੜਾ?
ਚਲੋ ਦੋ ਟਰਾਲੀਆਂ ਮੂਹਰੇ ਨੇ ਸਾਡੇ, ਕਹਿੰਦੇ ਫੇਰ ਸਾਡੀ ਵਾਰੀ ਐ। ਇੱਕ ਪਿੱਛੇ ਆ ਗਿਆ ਯਾਰ। ਲੇਬਰ ਰੋਟੀ ਖਾਣ ਲੱਗ ਗਈ ਤੀ। ਹੈਂ, ਰੋਟੀ ਖਾਣ ਲੱਗ ਗਈ ਤੀ ਬਾਈ ਤੁਸੀਂ?
ਹਾਂ ਜੀ, ਰੋਟੀ ਖਾਣ ਲੱਗ ਗਈ। ਮੈਂ ਵੀ ਹੈਲਪ ਕਰਾਉਂਗਾ ਨਾਲ।
ਇਹ ਕਾਹਦਾ ਟਾਈਮ ਤੁਹਾਡਾ ਰੋਟੀ ਦਾ ਬਾਈ? ਭਰੋਗੇ ਨਾ ਹੈ, ਮਿੰਟ ਮਾਰੋ, ਮੈਂ ਆਉਣਾ ਹੈ, ਠੰਡਾ ਠੰਡਾ ਪੀ ਕੇ ਆਉਣਾ ਹੈਗਾ।
ਆਜੋ ਉੱਧਰ ਚੱਲ ਗਏ ਯਾਰ, ਦੇਖ ਕੇ ਆਈਏ
ਭਰਾਓ ਜੀ ਕੀ ਦੇਖ ਕੇ ਆਈਏ।
ਮਾਹੌਲ ਆ।
2000 ਰੁਪਏ ਟਰਾਲੀ। ਆਹ ਟਰਾਲੀ ਆਪਣੀ 2000 ਦੀ ਭਰੀ ਇਹਨਾਂ ਨੇ, ਵੱਡੀ 2400 ਦੀ।
2000 ਟਰਾਲੀਆਂ ਦੇ ਵਿੱਚ ਨਹੀਂ ਲੱਗਦੇ, ਉੱਚੇ ਹੋ ਕੇ ਮਾਰਨਾ ਫਿਰ।
ਤੇ ਚੈੱਕ ਕਰੋ, ਰੇਹ ਤਿਆਰ ਪਿਆ ਭਾਈ।
ਅੰਕਲ ਚਿਕਨ ਵੀ ਤਿਆਰ ਹੈ।
ਅੰਸ਼ੂ, ਆ ਤੇਰਾ ਚਿਕਨ ਤਿਆਰ ਹੋ ਰਿਹਾ ਹੈਗਾ। ਚੱਕੋ, ਕਹਿੰਦੇ ਯਾਰ ਅੰਡੇ ਸਟੋਰ ਕਰੇ ਹੋਏ ਨੇ ਅੰਦਰ, ਏਸੀ ਉਸੀ ਲੱਗੇ ਹੋਏ ਨੇ। ਕੀ ਕਹਿਣਾ ਚਾਹੋਗੇ ਸਰ ਤੁਸੀਂ?
ਅਸੀਂ ਦੇਖੋ ਪ੍ਰੋਜੈਕਟ ਦੇਖੋ ਕਿੱਡਾ ਪੂਰਾ ਠੰਡਾ ਜੀ, ਦੇਖੋ ਆਲੇ ਚੱਕਰ ਆ ਰਹੇ ਨੇ ਤੁਹਾਨੂੰ।
ਕਿਵੇਂ ਠੰਡਾ ਸੀਗਾ ਜੀ ਪੂਰਾ? ਪੂਰਾ ਠੰਡਾ ਜੀ, ਕੂਲ। ਬਸ ਜੀ ਬਸ, ਅਸੀਂ ਕਦੇ ਏਸੀ 'ਚ ਨਹੀਂ ਬੈਠੇ। ਬਹੁਤ ਵਧਾਈਆਂ ਜੀ, ਮੁਬਾਰਕਾਂ ਹੋ ਗਈਆਂ, ਨਵਾਂ ਸੰਦ ਲੈ ਲਿਆ ਮੁੰਡਿਆਂ ਨੇ। ਬਹੁਤ ਬਹੁਤ ਵਧਾਈਆਂ ਕਰਨ ਨੂੰ ਸਾਡੇ ਨੂੰ।
Thank you ਜੀ।
ਬਿੱਗ ਬੌਸ ਚੋਂ ਵਿਨਰ ਹੋ ਕੇ ਆਇਆ ਇਹ ਬਿੱਗ ਬੌਸ ਚੋਂ।
ਜਿੱਤ ਲਈ, ਜਿੱਤੀ ਲਈ ਆਖਿਰ ਫੇਰ ਇਹਨੇ।
ਚੈੱਕ ਕਰੋ
ਇੱਧਰ ਸਰ ਨੂੰ ਫਿਊਚਰ ਪਸੰਦ ਨੇ, ਕਹਿੰਦਾ ਓਕੇ ਨੇ।
ਇਹ ਸਰ, ਇਹ ਫਿਊਚਰ ਸਰ, ਫਿਊਚਰ ਦੱਸੋ ਜੀ ਇਹਦੇ।
ਇਹਦੇ ਵਿੱਚ ਫੀਚਰ ਬਹੁਤ ਨੇ ਜੀ।
ਕਿੱਦਾਂ ਕਿੱਦਾਂ ਦੇ ਫਿਊਚਰ ਨੇ ਦੱਸੋ ਜੀ।
ਇਹ ਦੇਖੋ, ਕੱਲ ਨੂੰ ਇਹਦੇ ਲਾਈਵ ਵੀਲ ਪਵਾ ਕੇ ਲਿਆਵਾਂਗੇ ਆਪਾਂ।
ਚੌੜਾ ਟਾਇਰ ਪਵਾ ਦੇਣਾ,
ਉਹ ਬਾਈ ਉਹਦਾ ਕੀ ਨਾਮ ਆ ਉਹ?
ਇਹ ਕੀ ਨੇ?
ਨਹੀਂ ਨਾ, ਉਹ ਬਰਨਾਲੇ ਵਾਲੇ ਦਾ ਕੀ ਨਾਮ ਹੈ?
ਚੌੜਾ ਟਾਇਰ ਪਵਾ।
ਜੈਨ ਵੀਲਸ ਨਾਲ ਆਪਣੀ ਗੱਲ ਹੋ ਗਈ।
ਲੈਣ ਵੀਰ
ਫਿਊਚਰ ਦੱਸ ਇਹਦੇ ਫਿਊਚਰ।
ਫੀਚਰ ਬਾਈ ਇੱਕ ਤਾਂ ਦੇਖੋ ਜੀ,
ਤੈਨੂੰ ਦੇਖ ਕੇ ਪੱਕਾ ਲੈਸ ਕਰੋ।
ਦੇਖੋ ਜੀ,
ਹਾਂ, ਫਿਰ ਆਪਾਂ ਸੁਜੈਕਟ ਕਰਾਂਗੇ, ਸੁਜੈਸ਼ਨ ਕੀ ਹੁੰਦਾ, ਸੁਜੈਸਟ ਕਰਾਂਗੇ ਸਾਰਿਆਂ ਨੂੰ ਵੀ ਲੈਣੀ ਚਾਹੀਦੀ ਆ ਇਹ ਸਕੂਟਰੀ।
ਇਹ ਟੂਮ ਲਗਾਉਣੀ ਕਰਦੀ ਬਹਿ ਕੇ ਕਰਦੀ ਆ।
ਹਾਂ ਹੁਣ ਦੱਸੋ।
ਆਹ ਦੇਖੋ ਕਿੰਨੀਆਂ ਆਵਾਜ਼ਾਂ ਕੱਢਦਾ ਸੀਟ ਤੇ ਬੈਠਣ ਵੇਲੇ।
ਖੜ ਜਾ ਖੜ ਜਾ ਖੜ ਜਾ ਇੱਕ ਮਿੰਟ।
ਹੁਣ ਨਹੀਂ ਕਰਦੀ,
ਆਪ
ਹਾਂਜੀ, ਕੀ ਫੀਚਰ ਨੇ ਇਹ ਚ ਦੱਸੋ?
ਹੁਣ ਨਹੀਂ ਕਰਦੀ ਬਾਈ। ਦੇਖ, ਇਹ ਦੇਖ, ਹੋ ਗਈ ਸਟਾਰਟ।
ਹਾਂ,
ਇਹਦੇ ਵਿੱਚ ਗੇਅਰ ਪੈਂਦੇ ਨੇਗੇ।
ਗੇਅਰ ਵੀ ਨੇ ਜੀ ਇਹਦੇ।
ਹਾਂ, ਆ ਦੇਖ ਬਾਈ, 1 2 3 4। ਆ ਦੇਖ ਬਾਈ, ਇੱਕ ਹੋਰ ਫੀਚਰ ਇਹਦੇ ਵਿੱਚ, ਜਿਵੇਂ ਗੱਡੀਆਂ ਦੇ ਦੋਨੇ ਇੰਡੀਕੇਟਰ ਚੱਲਦੇ ਨੇਗੇ, ਇਹਦੇ ਵਿੱਚ ਵੀ ਚੱਲਦੇ ਨੇ।
ਅੱਛਾ ਜੀ, ਹਾਂ ਜੀ,
ਦਿਖਾਓ ਜੀ, ਸ਼ੋਅ ਕਰਾਓ ਜੀ।
ਬੱਲੇ ਜੀ, ਬਹੁਤ ਬਹੁਤ ਅੱਛੀ ਹੈ।
ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਅੱਗੋਂ ਵੀ ਦਿਖਾਓ।
ਹਾਂ ਜੀ ਹਾਂ,
ਦੇਖਿਆ ਜੀ?
ਦੇਖਾਂ ਜੀ, ਇਹਦਾ ਮੂੰਹ ਤੇ ਤੁਹਾਡਾ ਮੂੰਹ ਸੇਮ ਹੀ ਹੈ ਜੀ।
ਤੇ ਇੱਕ ਹੋਰ ਫੀਚਰ ਦਿਖਾਣਾ ਜੀ।
ਓਏ ਪਾਰਕਿੰਗ ਆਤੀ ਹੈ
ਹਾਂ ਜੀ,
ਤੇ ਜੀ ਹੁਣ ਦੇਖੋ ਜੀ, ਮੈਂ ਨਾ ਜੀ ਇਹ ਆ ਦੇਖੋ ਜੀ, ਬੈਕ ਗੇਅਰ ਆ ਦੇਖੋ ਜੀ, ਥੋੜੀ
ਨਾ ਦੇ ਪਾਰਕਿੰਗ ਆ।
ਹੈ
ਚੜਾਈ ਇਹਦੀ।
ਆ ਬੈਗ
ਓਏ ਓਏ ਓਏ
ਪਾਓ ਜੀ ਬੈਕ ਗੇਅਰ।
ਉਹ ਬਾਈ ਚੜਾਈ ਆ, ਖੜ ਜਾ ਓਏ।
ਓਏ, ਹੱਸੀ ਹੱਸੀ, ਇੱਕ ਵਾਰ ਹੱਸੀ।
ਹਾਂ ਹਾਂ, ਉਹ ਬਸ ਬਸ, ਬੈਕ ਗੇਅਰ ਹੀ ਪੈਂਦਾ ਜੀ ਇਹਦੇ। ਹੋਰ ਫੀਚਰ ਜੀ, ਇਹ ਕਿੰਨੇ ਕਿਲੋਮੀਟਰ ਕੱਢਦੀ ਹੈ ਜੀ
ਬਸ ਜੀ, ਹੁਣ ਜਦੋਂ
ਤੁਸੀਂ ਇਹ ਵਿਆਹ ਨਹੀਂ ਕਰਾ ਸਕਦੇ ਭਾਈ,
ਇੱਕ ਵਾਰ ਚਾਰਜ ਕਰਕੇ ਕਿੰਨੇ ਕਿਲੋਮੀਟਰ?
ਅਗਲੀ ਫੀਚਰ ਆ ਉਦੋਂ ਦੱਸਾਂਗੇ ਬਾਈ, ਜਦੋਂ ਇਹਨੇ ਪਾਰਟੀ ਦੇਤੀ।
ਵਿਆਹ ਨਹੀਂ ਗਿਆ ਕਹਿੰਦੇ।
ਨਹੀਂ ਯਾਰ
ਤੁਸੀਂ ਵੀ ਆਦਾ ਵਿਆਹ ਕਰਾ ਲਓ ਜੀ।
ਕੱਲੂ ਇੱਧਰ ਕੈਮਰਾ ਘੁਮਾ
ਨਹੀਂ, ਪਾਰਟੀ ਦਾ ਤੂੰ ਐਂ ਦੱਸ ਕਿੰਨੇ ਕਿਲੋਮੀਟਰ ਕੱਢਦੀ ਹੈ ਇਹ
ਉਹ ਵੀ ਆਂਸੂ ਵਿਆਹ ਵੀ ਕਰਾ ਲਾ, ਤੇਰੇ ਭਾਈ ਦਾ ਵਿਆਹ ਹੋ ਗਿਆ ਨਾਲੇ, ਇਹਦੇ ਭਾਈ ਦਾ ਵਿਆਹ ਹੋ ਗਿਆ ਨਾ।
ਕਿੰਨੇ ਕੱਢਦੀ ਆ ਇਹ?
ਦੱਸੋ?
ਕੱਢਦੀ ਹੈ ਜੀ ਆਪਣੇ ਜੀ 150 ਕਿਲੋਮੀਟਰ ਕੱਢਦੀ ਹੈ।
ਇੱਕ ਵਾਰ ਚਾਰਜ ਕਰਕੇ 150।
ਜਿਹੜਾ ਇਹਦਾ ਬੱਲਬ ਹੈ ਜੀ, ਇੱਕੋ ਹੀ ਬਣਿਆ ਜੀ ਬਸ ਇਹਦਾ ਵਾਸਤੇ।
ਹਾਂ ਜੀ, ਅੱਛਾ ਜੀ, ਉਦੋਂ ਤੁਸੀਂ ਖਾ ਗਏ, ਉਦੋਂ ਬਾਅਦ ਇਹ ਬਲਬ ਖਾ ਗਿਆ।
ਲਾ ਕੇ ਦਿਖਾਵਾਂ ਪਤਾ ਬੱਲਬ ਕਿੱਥੋਂ ਚੱਲਦਾ?
ਉਹ ਬੰਬੂ ਘਾਟ ਹੈ ਓਏ, ਬੰਬੂ ਘਾਟ ਫਿਲਮ ਵਾਂਗੂ ਇਹ ਤਾਂ ਰੇਸਰ ਜਿਹਾ ਫਿਰ ਇਹ ਕੱਢਦਾ
ਹਾਂ ਜੀ, ਚੱਲਣ ਦੋ ਜੀ, ਚੱਲਿਆ ਨਹੀਂ ਜੀ। ਆਹ
ਇਹ ਪਾਰਕਿੰਗ ਲਾਈਟ ਆ ਗਈ ਜੀ,
50।
ਹਾਂ ਠੀਕ ਹੈ ਜੀ।
ਆ ਵੀ ਪਾਰਕਿੰਗ ਇਹ DSLR ਆ ਜੀ।
ਆ ਜੀ ਮੋਰੇ ਦਾ ਜੀ ਰੇਂਜ ਰੋਵਰ ਵਾਲਾ ਹੀ ਹੈ ਨਾ ਇਹ ਗ੍ਰਿਲ, ਰੇਂਜ ਰੋਵਰ ਵਾਲੀ ਕਾਪੀ ਕਰ ਰੱਖੀ ਜੀ, ਕਾਪੀਰਾਈਟ ਵੱਜੂ ਇਹ ਤੇ।
ਇਹ ਬਾਈ ਕੈਮਰਾਮੈਨ ਨੂੰ ਬੇਨਤੀ ਕਰਨਾ ਚਾਹੂੰਗਾ, ਇਹਨਾਂ ਨੂੰ ਵੱਡੀ ਲਾਈਟ ਦਿਖਾਓ ਜੀ।
ਪਤਾ ਨਹੀਂ ਰੇਂਜ ਰੋਵਰ ਵਾਲਿਆਂ ਨੇ ਇਹਨਾਂ ਨੂੰ ਦੇਖ ਕਾਪੀਰਾਈਟ ਮਾਰਿਆ। ਉਹ ਬੱਲੇ ਬੱਲੇ, ਚੈੱਕ ਕਰੋ।
ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਇੱਕ ਤਾਂ ਹੈਗੀ ਜੀ MG Gloster, ਇਹ ਹੈਗੀ ਜੀ MG power, MG Gloster,
ਆ ਦੇਖ ਲਓ ਜੀ।
ਇਹ ਦੇਖੋ ਜੀ, ਕਈ ਗੱਡੀਆਂ ਤੋਂ ਤਿਆਰ ਹੋਈ ਆ। MG ਵਾਲਿਆਂ ਦਾ ਲੋਗੋ ਆ, range Rover ਦੀ ਗ੍ਰਿਲ, ਲਾਈਟਾਂ ਵੀ ਰੇਂਜ ਰੋਵਰ ਵਾਲੀਆਂ ਨੇ।
Range Rover, ਆਹ ਸਕੋਰਪੀਓ ਦੀ ਲਾਈਟਾਂ, ਆਹ ਸਕੋਰਪੀਓ ਦੀ ਫੋਗ ਲਾਈਟ ਦੇ ਰੱਖੀ ਆ।
ਹਾਂ ਜੀ,
ਸਕੋਰਪੀਓ ਐਨ ਦੀ ਫੋਗ ਲਾਈਟ ਇਹ।
ਹਾਂ, ਹੋਰ ਕੀ ਫੀਚਰ?
ਇੱਕ ਆਹ ਫੀਚਰ ਵੀ ਹੈਗਾ ਸਮਾਨ ਧਰਨ ਵਾਸਤੇ।
ਓ ਸਮਾਨ ਇੱਥੇ ਕਿਹੜਾ ਡਿੱਗੂਗਾ?
ਇਹ ਗੋਲੀਆਂ ਗੋਲੀਆਂ ਹੋਣਗੀਆਂ ਜੀ।
ਅੱਛਾ, ਦਵਾਈ ਦਵੂਈ ਧਰਨ ਨੂੰ ਹੈ ਜੀ।
ਇਹਦੀ ਡਿੱਕੀ ਖੋਲ ਕੇ ਦਿਖਾਉਂਦੇ ਆ ਜੀ ਤੁਹਾਨੂੰ ਜੀ। ਛੱਡ ਦਿਓ ਜੀ।
ਹਾਂ ਜੀ, ਡਿੱਕੀ ਖੋਲ ਕੇ ਵੀ ਦਿਖਾਓ ਜੀ ਸਾਨੂੰ।
ਉਹ ਡਿੱਕੀ ਕਿੱਥੋਂ
ਦੇਖੋ ਜੀ, ਇਹ ਸਰ ਇਹਦੀ, ਇਹ ਸਰ
ਡਿੱਗੀ ਜਾਂ ਡਿੱਗੀ
ਚਾਬੀ ਦੀ।
ਕਿੰਨੇ ਰੁਪਇਆਂ ਚ ਮਿਲੂਗੀ ਆਪਾਂ ਨੂੰ ਸਰ?
ਇਹ ਜੀ ਆਪ 60,000 ਚ ਮਿਲ ਜੂਗੀ ਤੁਹਾਨੂੰ ਉੱਕਾ ਬੁੱਕਾ, ਸਿਰਫ 60,000।
ਜਸਟ ਸਿਰਫ ਬਸ ਜੀ।
ਚੈੱਕ ਕਰ ਸਕਦੇ ਹੋ ਤੁਸੀਂ ਡਿੱਕਾ ਇਹਦਾ ਜੀ।
ਕਾਫੀ ਡੂੰਘਾਈ ਹੈ ਯਾਰ,
ਇਹ ਸਾਰੇ ਐਂ ਦੱਸੋ।
ਆ ਦਿਖਾਓ ਜੀ, ਮੋਡ ਦਿਖਾਓ ਜੀ ਇਹਨਾਂ ਨੂੰ।
ਕਾਫੀ।
ਆਹ ਮੋਡ ਜੇ ਆਪਾਂ ਔਨ ਕਰਦੇ ਆ, ਰੋਬੋਟ ਬਣ ਜਾਂਦਾ ਜੀ ਇਹ, ਜਿਵੇਂ ਫਿਲਮਾਂ 'ਚ ਬੰਦਾ ਬਣ ਜਾਂਦਾ ਜੀ।
ਅੱਛਾ, ਬੰਦਾ ਬਣ ਜੂਗਾ ਜੀ ਬੰਦਾ। ਨਹੀਂ, ਇਹ ਇੱਕ ਐਂ ਦੱਸੋ ਜੀ, ਇਹ ਫੀਚਰ ਹੁੰਦੇ ਨੇ ਕਿ ਫਿਊਚਰ ਕਹਿੰਦੇ ਨੇ ਜੀ ਇਹਨਾਂ ਨੂੰ?
ਉਹ ਕੀ ਆ ਉਹਦਾ ਮਤਲਬ? ਬੈਟਰੀ ਆ, ਔਨ ਆਫ ਬੈਟਰੀ। ਹਾਂਜੀ,
ਇਹ ਫੀਚਰ ਕਹਿੰਦੇ ਸਕਦੇ ਆ ਕਿ ਫਿਊਚਰ ਕਹਿੰਦੇ ਹੁੰਦੇ ਨੇ? ਤੁਹਾਡੇ ਹਿਸਾਬ ਦਾ ਜਿਹਦਾ ਫਿਊਚਰ ਹੁੰਦਾ ਜੀ ਇਹ, ਸਾਡੇ ਹਿਸਾਬ ਦਾ ਤਾਂ ਫੀਚਰ ਕਹਿੰਦੇ ਨੇ ਜੀ ਇਹ।
ਨਹੀਂ ਨਹੀਂ, ਮੇਰੇ ਹਿਸਾਬ ਦਾ ਫੀਚਰ ਹੈ ਜੀ।
ਬੱਸ ਅੱਡਾ ਹੈ, ਬੱਸ ਅੱਡਾ।
ਹੁਣ ਇਹ ਦੱਸੋ ਜੀ ਵੀ ਪਾਰਟੀ ਕਰਨ ਤੋਂ ਨਹੀਂ ਲੈਣੀ ਅਸੀਂ, ਪਾਰਟੀ ਤਾਂ ਥੋਤੋਂ ਲੈਣੀ ਸਾਨੂੰ, ਤਾਂ ਵਧੀਆ ਸਵਾਦ ਲੱਗੂਗਾ।
ਛੱਡੋ ਜੀ, ਬਲੌਗ ਬੰਦ ਹੀ ਕਰ ਦਿਓ।
ਨਹੀਂ, ਐ ਨਹੀਂ ਜੀ। ਵਧਾਈਆਂ ਹੋ ਗਈਆਂ ਭਾਈ ਸਾਡੇ ਕਰਨ ਕਣੀ,
ਮਾਰ ਕੇ ਵੀ ਮਾਰ ਮਾਰ
ਨਵੀਂ ਸਕੂਟਰੀ ਲੈ ਲਈ। ਇੱਧਰ ਨਹੀਂ ਆ ਬੰਦਾ, ਤੁਹਾਨੂੰ ਚੈੱਕ ਹੀ ਨਹੀਂ ਕਰਾਇਆ। ਫੋਰਚੂਨਰ ਆਹ ਖੜੀ ਆ ਜੀ, ਫੋਰਚੂਨਰ ਬਾਈ ਦੀ ਆਹ ਖੜੀ ਆ ਫੋਰਚੂਨਰ।
ਬਾਈ ਬਾਈ ਬਾਈ, ਕਾਹਤੇ ਆਇਆ ਦਿਖਾਓ ਬਾਈ।
ਕਰਿਓ ਪੀਵੀ ਚੌਂਟਾ, ਆਪਾਂ ਚੌਂਟਾ ਵਾਲਾ ਗਾਣਾ ਆ ਰਿਹਾ, ਉਹਦਾ 65
ਚੈੱਕ ਕਰ, ਚੈੱਕ ਕਰ।
ਗਾਣਾ ਮੈਂ ਹੁਣੀ YouTube ਤੇ ਨਾ ਸ਼ਾਰਟ ਪਾ ਕੇ ਹਟਿਆ, ਉਹ ਚ ਵੀ ਉਹ ਲਾਇਆ ਤੀ ਗਾਣਾ, ਕੱਲਾ ਫੋਰਚੂਨਰ ਚ ਆਇਆ ਕਰਨਾ ਵੇ ਤੈਨੂੰ ਚੱਕ ਲੂਗਾ ਕੋਈ।
ਕੱਢਿਆ ਸੀ ਮੂਸੇ ਵਾਲੇ ਨੇ। ਹਾਂ, ਕਿਹੜਾ
ਉਹ ਨਹੀਂ ਆਰਨੇ ਦਾ।
ਉਹ ਆ ਰਿਹਾ
ਹਾਂ ਹਾਂ,
ਉਹ
ਠੀਕ ਆ, ਠੀਕ ਆ। ਪਰ
ਚਲੋ ਭਾਈ ਅਸੀਂ ਜਾਂਦੇ ਜੀ।
ਹਾਂ,
ਆਪਣੇ ਵੱਲੋਂ ਵੀ ਆਹੀ ਮਜ਼ਾਕ ਥੋੜੀ ਹੈ।
ਬ్రో ਵੀਰੇ, ਵੀਰੇ ਇੱਧਰ ਦੇਖੋ।
ਮਜ਼ਾਕ ਥੋੜੀ ਆ।
ਇਹ ਤਾਂ ਬਾਈ ਕੁਛ ਗਲਤ ਬੋਲਦਾ ਗਾ ਭਾਈ ਦਾ।
ਖੜ ਜਾ, ਖੜ ਜਾ,
ਉਹ ਖੜਤਾ ਜਾ
ਗਲਤ ਨਹੀਂ ਯਾਰ,
ਆਉਣ ਦੇ।
ਬਾਈ, ਮੈਂ ਦੱਸਦਾਗਾ, ਮੈਂ ਦੱਸਦਾਗਾ।
ਸੋਹਣਾ ਲੱਗ
ਚੱਲ ਆਪਾਂ ਦੋਨੇ ਆ ਗਏ, ਆਏ ਆਪਾਂ ਦੋਨੇ ਆ ਗਏ, ਆ ਜਾ।
ਸਕੂਟਰੀ ਦੇ ਫੀਚਰ ਦੇਖ ਲੈ, ਪਾਰਕਿੰਗ ਦਿਖਾਉਣਾਗੇ।
ਉਹ ਗਲਤ ਨਾ ਬੋਲਿਓ।
ਆਹ ਦੇਖੋ, ਇੱਥੇ ਪਾਰਕਿੰਗ ਲੱਗੂਗੀ।
ਮਾਰ ਕੇ ਚਲੋ ਬਈ
ਆਹ ਕਰਕੇ ਦਿਖਾਓ, ਆਹ ਕਰਕੇ ਦਿਖਾਓ,
ਆ ਕਰੋ ਜੀ, ਆ
ਪਾਰਕਿੰਗ ਦਿਖਾਓ,
ਪਾਰਕਿੰਗ ਦਿਖਾਓ ਬ్రో।
ਪਾਰਕਿੰਗ ਬੇਸਮੈਂਟ ਖੋਲ ਦੇ, ਬੇਸਮੈਂਟ ਖੋਲ ਦੇ, ਖੋਲ ਦੇ।
ਉਹ ਨਹੀਂ, ਇਹ ਛੋਟੀ ਆ, ਓਏ ਛੋਟੀ ਆ ਇਹ, ਛੋਟੀ ਆ ਇਹ, ਛੋਟੀ ਆ ਇਹ।
ਕੋਈ ਨਾ, ਗੱਡੀ ਲਾ ਲਾਂਗੇ ਬਾਅਦ ਚ।
ਸਾਡੇ ਕੋਲ ਬੇਸਮੈਂਟ ਹੈਗੀ ਆ ਜੀ, ਆ ਦੇਖੋ ਜੀ ਬੇਸਮੈਂਟ।
ਮੈਂ ਤਾਂ ਚੱਲਿਆ ਯਾਰ ਬਾਈ, ਉਹ ਸਟਾਰਟ ਕਰ ਰਿਹਾ, ਸੈਲਫ ਮਾਰ।
ਸਿਕਿਉਰਿਟੀ ਗਾਰਡ ਲਵਾਉਣਗੇ, ਸਿਟੀ ਮਾਰ ਕੇ ਇੱਧਰ ਲਾ ਬਾਈ।
ਆਲਾ ਚੱਲਿਆ ਬਾਈ ਯਾਰ।
ਕਿੱਥੇ ਚੱਲਿਆ ਤੂੰ?
ਹੋਰ ਪਿਕਚਰ ਰਹਿ ਗਿਆ।
ਇਹ ਇਹਨੂੰ
ਕਿਹੜਾ ਜੀ ਆਇਆ ਕੀਤਾ? ਉਹ ਕੈਮਰਾਮੈਨ ਨੂੰ ਬੇਨਤੀ ਹੈ ਜੀ, ਦੁਬਾਰਾ ਤੋਂ ਉਰੇ ਆਵੇ।
ਬੱਲੇ, ਆ ਦੇਖੋ ਜੀ,
ਕਰ ਦੋ ਬਾਈ, ਗੁੱਸਾ ਕਰ ਗਈ। ਹਾਂ ਲਓ, ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਖੁੱਲ ਗਿਆ ਜੀ, ਖੁੱਲ ਗਿਆ,
ਬੰਦ ਇੱਥੇ।
ਫੇਲ ਹੋ ਗਿਆ ਜੀ ਕੰਮ।
ਚਲੋ ਜੀ, ਬਹਿ ਜਾ ਕਰਨ ਚੱਲੀਏ।
ਚਲੋ ਚੰਗਾ ਫਿਰ,
ਠੀਕ ਆ ਬਾਈ,
ਪਾਰਕਿੰਗ ਦੇਖ ਸਕਦੇ ਤੁਸੀਂ ਜੀ।
ਮਿਲਦੇ ਆ ਕੱਲ ਨੂੰ।
ਚੰਗਾ
ਕੱਲ
ਠੀਕ ਹੈ ਜੀ,
ਲਵਪ੍ਰੀਤ।
ਦਾ ਸੰਡੇ ਹੈਗਾ,
ਠੀਕ ਓਕੇ
ਚੱਲੇ
ਪਰਸੋਂ ਨੂੰ ਮਿਲਦੇ ਆ।
ਜੀ।
ਓਕੇ ਬਾਈ,
ਮਾਗੇ ਤੇਰਾ ਮੋਟਰਸਾਈਕਲ ਉਹ
ਕੀ ਹਾਲ ਆ ਵੀਰੇ?
ਠੀਕ ਹੈ। ਕਿਹੜਾ?
ਠੀਕ ਆ, ਉਹਦਾ ਅੰਕਲ ਦਾ ਬੁਲਟ ਨਵਾਂ ਚੱਕਿਆ ਯਾਰ।
ਬਹਿ ਜਾ, ਬਹਿ ਜਾ। ਮੈਂ ਕੈਮਰਾਮੈਨ ਨੂੰ ਬੇਨਤੀ ਕਰਨਾ ਚਾਹਨਾ ਗਾ, ਤੁਸੀਂ ਸ਼ੋਲਟਰ ਨਾ ਕੱਟਿਓ ਜੀ।
Bye bye, good night, bye bye.
ਟੋਟਰ ਨਹੀਂ ਕੱਟ ਰਹੇ ਪੰਜਾਬ ਜਾਣਾ ਹੀ ਜਾਣਾ ਹੀ ਪਊਗਾ।
ਆਪਾਂ ਵੀ ਚੱਲੀਏ ਸਾਧ ਸੰਗਤ ਜੀ, ਹੁਣ ਸਾਨੂੰ ਅਸੀਂ ਵੀ ਚੱਲੇ ਆ ਜੀ।
ਤੁਸੀਂ ਵੀ ਜਾਓ, ਮੇਰੇ ਗੱਡੀ ਖੜੀ ਤੁਹਾਡੀ।
ਜਾਓ ਬਈ, ਚੱਕੋ ਗੱਡੀ,
ਜਾ ਜਾ
ਐ ਆ ਕਹਿਣਾ ਖੋਲਾਂ
ਜਾਓ। ਚਾਬੀ ਦਿਖਾ ਦੇ ਕਿਹੜੀ ਆ
ਜਾ।
ਐ ਕਿ ਉਹ ਲਾਉ ਨਹੀਂ ਖੋਲਣਾ, ਲਾਉ ਨਹੀਂ ਖੋਲਣਾ, ਨਾ ਖੁੱਲ ਗਏ, ਖੁੱਲ ਗਏ।
ਚਾਬੀ। ਉਰਾ ਹੋਇਆ, ਉਰਾ ਹੋਇਆ। ਉਹਦੀ ਰੇਸਾਂ ਲੱਗ ਗਈਆਂ। ਤੇਰੇ ਲਈ ਵੀ ਸਕੂਟਰੀ, ਮੇਰੇ ਲਈ ਵੀ ਸਕੂਟਰੀ।
ਚੱਲ ਅਗਲੀ
ਬੋਲ, ਲਾਉਣੀ ਆ ਰੇਸ ਬੰਟੀ ਨਾਲ?
ਸਾਲਾ ਆ ਜਾ।
ਦੇਖ ਲਾ।
ਇਹ ਕੱਢਦੀ ਹੈ ਜੀ 100 ਰੁਪਏ ਦੇ 50 ਕਿਲੋਮੀਟਰ ਹੈ।
ਇਹ ਕਰਦੇ ਜੀ 100 ਰੁਪਏ 60 ਕਿਲੋਮੀਟਰ। ਹਾਂ ਜੀ, ਇਹ ਵੀ ਆ ਗਿਆ ਬੰਦਾ।
ਕੀ ਲੈਣੇ ਜਾਂਦਾ ਹੁਣ ਤਾਂ
ਓਏ, ਇਹ 50 ਕਿਲੋਮੀਟਰ ਕੱਢਦੀ ਆ, ਇਹ 100 ਨਾ 60, 100 ਨਾਲ ਇਹ ਕਹਿੰਦਾ। ਚਲੋ ਜੀ, ਟੋਚਨ ਪਾਉਣਾ।
ਉਹ ਪਹਿਲਾਂ ਮੇਰੇ ਪਾਪੇ ਨੂੰ ਕਿਹਾ ਸੀ ਵੀ ਛੋਟਾ ਲੈ ਲਾ।
ਹਾਂ, ਚੱਲ ਫੇਰ।
ਫੁੱਲ ਕੇ ਫੜਦਾ।
ਇੱਕ ਥੋੜਾ ਲੋ ਮਿੱਤਰੋ, ਮਾਹੌਲ ਸਜਿਆ ਪਿਆ ਪੂਰਾ ਪੂਰਾ ਕਹਿੰਦੇ। ਕਰੋ ਚੈੱਕ, ਪੂਰਾ ਸਵਾਦ ਲੈ ਰਹੇ ਨੇ ਚੋਬਰ ਕਹਿੰਦੇ ਲਾਈਵ ਮੈਚ ਦਾ।